ਜਿਸ ਤਰੀਕੇ ਦੇ ਨਾਲ ਉਹਨੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਔਰ ਗ੍ਰਹਿ ਮੰਤਰੀ ਤੇ ਭਾਸ਼ਾ ਦਾ ਪ੍ਰਯੋਗ ਕੀਤਾ ਹੈ, ਉਹ ਸਾਰਾ ਦੇਸ਼ ਉਹ ਬਰਦਾਸ਼ਤ ਨਹੀਂ ਕਰ ਸਕਦਾ। ਇਹ ਭਗਵੰਤ ਮਾਨ ਲੋਕਾਂ ਨੇ ਵੋਟਾਂ ਪਾ ਕੇ ਜਿਤਾ ਜ਼ਰੂਰ ਨਹੀਂ ਦਿੱਤਾ, ਪਰ ਇੱਕ ਇਹ ਐਸਾ ਗੰਦ ਦਾ ਟੋਕਰਾ ਹੈ। ਸੈਂਟਰ ਦੀ ਸਰਕਾਰ ਸਾਡੇ ਤੇ ਪਰਚੇ, ਕਿਉਂਕਿ ਸੱਚ ਬੋਲਦੇ ਆ। ਉਹ ਯਾਰ, ਸਾਰਾ ਦੇਸ਼ ਜਾਣਦਾ ਹੈ ਵੀ ਝੂਠ ਤੋਂ ਸਿਵਾ ਤੁਹਾਡੇ ਕੋਲ ਕੁਝ ਨਹੀਂ ਹੈਗਾ।
ਤੁਸੀਂ ਜਿਸ ਢੰਗ ਦੇ ਨਾਲ ਥੋੜੇ ਦਿਨ ਪਹਿਲਾਂ ਇੱਕ ਕਤਲ ਹੋਇਆ ਇੱਕ ਵਪਾਰੀ ਦਾ, ਉਹਦਾ ਤੁਸੀਂ ਦੇਖ ਲਓ, ਇਹ ਹਰ ਚੀਜ਼ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰਦੇ ਨੇ। ਕੋਈ ਮੇਲਾ ਸੀ, ਖਾੜਾ ਲਾ ਕੇ ਬੈਠੇ ਆ, ਇਹਨਾਂ ਨੂੰ ਖਾੜੇ ਲਾਉਣ ਦੀ ਆਦਤ ਬਣ ਗਈ ਆ ਵੀ ਉੱਥੇ ਲੋਕਾਂ ਦਾ ਹਾ ਹਾ ਵਾਹ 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 ਫੁੱਟੀ ਲੱਤੀ, ਆਪਣੇ ਕੋਲ ਆਪਣੇ ਮਾਈਕ ਚਾਲੂ ਆ, ਓਪੋਜੀਸ਼ਨ ਦੇ ਮਾਈਕ ਬੰਦ ਕਰਤੇ ਤੇ ਉਹ ਆਪਣੀਆਂ ਗੱਲਾਂ ਲੋਕਾਂ ਨੂੰ ਸੁਣਾਉਂਦੇ ਨੇ। ਤੁਹਾਡੇ ਸਾਰੇ ਲੋਕ ਰਲੇ ਮਿਲੇ ਹੋ, ਤੁਸੀਂ ਬਾਕੀਆਂ ਦੀ ਅਨਪਾਰਲੀਮੈਂਟਰੀ ਭਾਸ਼ਾ ਦੇ ਵਿੱਚ 2 ਮਿੰਟ 'ਚ ਸਵਾਲ ਚੱਕਦੇ ਹੋ। ਮੈਂ ਇਹ ਸਵਾਲ ਕਰਦਾ ਵੀ ਜਿਹੜੀ ਭਾਸ਼ਾ ਉੱਥੇ ਭਗਵੰਤ ਮਾਨ ਜੀ ਵਰਤਦੇ ਨੇ,
ਇਹ ਮੇਰੇ ਹਿਸਾਬ ਨਾਲ ਭਗਵੰਤ ਮਾਨ ਦੀ ਮਾੜੀ ਸੋਚ ਦੀ ਨਿਸ਼ਾਨੀ ਹੈ, ਕਿਉਂਕਿ ਭਗਵੰਤ ਸਿੰਘ ਮਾਨ ਸ਼ਾਇਦ ਇਹ ਭੁੱਲ ਚੁੱਕੇ ਨੇ ਕਿ ਉਹਨਾਂ ਨੇ ਜਿਹੜੀ ਟਿੱਪਣੀ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਬਾਰੇ ਕੀਤੀ ਹੈ,
ਔਰ ਕਹਿ ਰਹੇ ਮੈਂ ਪੰਜਾਬ ਦੀ 3 ਕਰੋੜ ਜਨਤਾ ਨੂੰ ਰਿਪਰੈਜ਼ੈਂਟ ਕਰਦਾ, ਔਰ ਦੂਜੇ ਪਾਸੇ ਕਹਿ ਰਹੇ ਵੀ ਪੰਜਾਬ ਦੀ ਜਨਤਾ ਇੰਨੀ ਵਿਹਲੀ ਆ।
ਉਹਦੇ ਵਾਸਤੇ ਤੁਹਾਨੂੰ ਪੰਜਾਬ ਦੇ ਲੋਕ ਤੁਹਾਨੂੰ ਮੂੰਹ ਤੋੜ ਜਵਾਬ ਦੇਣਗੇ ਤੇ ਜਿਹੜੀਆਂ 92 ਸੀਟਾਂ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਜਿਤਾਤੀਆਂ, ਇਹ ਤੁਹਾਨੂੰ ਉਹਦੀ ਪਾਚਨ ਸ਼ਕਤੀ ਤੁਹਾਡੇ ਕੋਲ ਹੋ ਨਹੀਂ ਰਹੀ, ਇਸ ਕਰਕੇ ਤੁਸੀਂ ਬੁਖਲਾ ਕੇ ਇਦਾਂ ਦੇ ਬਿਆਨ ਦੇ ਰਹੇ ਹੋ।
Ludhiana Live ਵੇਖਣ ਨੂੰ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਵਾਲਾ ਦੱਸਦੇ Ludhiana ਦੇ ਵਿੱਚ ਮੌਜੂਦ ਹਾਂ, ਜਿੱਥੇ ਦੱਸਦੇ ਕਿ BJP ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਪੰਜਾਬ ਮੁੱਖ ਮੰਤਰੀ ਦਾ ਜਿਹੜਾ ਪੁਤਲਾ ਫੂਕਿਆ ਜਾਂਦਾ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਤੇ BJP ਜਿਹੜੇ ਆਗੂ ਨੇ ਉਹ ਵੀ ਮੌਜੂਦ ਨੇ। ਤਾਂ ਦੱਸਦੇ ਕਿ BJP ਤੋਂ ਸੀਨੀਅਰ ਲੀਡਰ ਜਿਹੜੇ ਨੇ, ਪੰਜਾਬ ਦੇ ਕੈਸ਼ੀਅਰ, ਉਹ ਵੀ ਮੌਜੂਦ ਨੇ। ਗੱਲਬਾਤ ਕਰ ਲੈਣੇ ਆਖਿਰਕਾਰ ਪੁਤਲਾ ਜਿਹੜਾ ਫੂਕਿਆ ਜਾਂਦਾ ਕਾਰਨ ਕੀ ਹੈਗਾ, ਕਿਉਂਕਿ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਸਰ, ਇੱਕ ਪਾਸੇ ਅੱਜ BJP ਵੱਲੋਂ ਪੁਤਲਾ ਫੂਕਿਆ ਜਾਂਦਾ, ਕਾਰਨ ਕੀ ਹੈਗਾ?
ਦੇਖੋ, ਅੱਜ ਸਾਡਾ ਪ੍ਰਧਾਨ ਜਿਹੜਾ ਪੰਜਾਬ ਦਾ ਸੀਐਮ ਭਗਵੰਤ ਮਾਨ, ਜਿਸ ਤਰੀਕੇ ਦੇ ਨਾਲ ਉਹਨੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਔਰ ਗ੍ਰਹਿ ਮੰਤਰੀ ਤੇ ਭਾਸ਼ਾ ਦਾ ਪ੍ਰਯੋਗ ਕੀਤਾ ਹੈ, ਉਹ ਸਾਰਾ ਦੇਸ਼ ਉਹ ਬਰਦਾਸ਼ਤ ਨਹੀਂ ਕਰ ਸਕਦਾ। ਅੱਜ ਸਾਰੇ ਦੇਸ਼ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਨੇ। ਇਹ ਮੈਂ ਤਾਂ ਇੱਕ ਗੱਲ ਕਵਾਂਗਾ, ਇਹ ਭਗਵੰਤ ਮਾਨ ਲੋਕਾਂ ਨੇ ਵੋਟਾਂ ਪਾ ਕੇ ਜਿਤਾ ਜ਼ਰੂਰ ਨਹੀਂ ਦਿੱਤਾ, ਪਰ ਇੱਕ ਇਹ ਐਸਾ ਗੰਦ ਦਾ ਟੋਕਰਾ ਹੈ। ਇਹ ਆਮ ਆਦਮੀ ਪਾਰਟੀ ਜਿਹੜੇ ਨੇ, ਇਹ ਗੰਦ ਦੇ ਟੋਕਰੇ ਨੇ, ਝੂਠੇ ਲੋਕ ਨੇ। ਦੇਖੋ, ਝੂਠ ਬੋਲੀ ਜਾ ਰਹੇ ਨੇ। ਅੱਜ ਦੇਖੋ, ਇਹਨਾਂ ਦੇ ਕੋਈ ਪਰਚੇ ਦਰਜ ਹੋ ਗਏ ਨੇ ਤੇ ਕਹਿੰਦੇ ਜੀ ਅਸੀਂ ਤੇ ਪਰਚੇ ਸਾਡੇ ਤੇ ਦਰਜ ਕਰਾ ਰਹੀ ਹੈ ਜੀ ਸਰਕਾਰਾਂ, ਪਰਚੇ ਦਰਜ ਕਰਾ ਰਹੀਆਂ ਨੇ ਸਾਡੇ ਤੇ।
ਸੈਂਟਰ ਦੀ ਸਰਕਾਰ ਸਾਡੇ ਤੇ ਪਰਚੇ, ਕਿਉਂਕਿ ਸੱਚ ਬੋਲਦੇ ਆ। ਉਹ ਯਾਰ, ਸਾਰਾ ਦੇਸ਼ ਜਾਣਦਾ ਵੀ ਝੂਠ ਤੋਂ ਸਿਵਾ ਤੁਹਾਡੇ ਕੋਲ ਕੁਝ ਨਹੀਂ ਹੈਗਾ ਔਰ ਤੁਸੀਂ ਕਹੀ ਜਾਂਦੇ ਸੱਚ ਬੋਲਦੇ ਆ। ਇੱਕ ਨੰਬਰ ਦੇ ਝੂਠੇ, ਮੱਕਾਰ ਔਰ ਗੰਦ ਦਾ ਟੋਕਰਾ। ਇਹ ਐਸਾ ਗੰਦ ਦਾ ਟੋਕਰਾ ਵੇ, ਪੰਜਾਬ ਦੇ ਲੋਕ ਇਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਸਾਹਮਣੇ ਐਸੀ ਜਗ੍ਹਾ ਸੁੱਟ ਕੇ ਆਣਗੇ ਜਿੱਥੇ ਦੁਬਾਰਾ ਮਤਲਬ ਨਿਕਲ ਵੀ ਨਾ ਸਕਣ।
ਇਹ ਬਿਲਕੁਲ, ਜੇਕਰ ਇੱਕ ਪਾਸੇ ਦੀ ਭਗਵੰਤ ਸਿੰਘ ਮਾਨ ਦੀ ਗੱਲ ਕਰੀਏ ਮੁੱਖ ਮੰਤਰੀ ਦੀ, ਤਾਂ ਉਹਨਾਂ ਵੱਲੋਂ ਜਿਹੜੀ ਟਿੱਪਣੀ ਦੱਸੀ ਗਈ, ਉਸ ਤੋਂ ਬਾਅਦ ਇਹ ਕਹੀ ਗਈ, ਉਸ ਤੋਂ ਬਾਅਦ ਸਿੱਧਾ ਨਿਸ਼ਾਨਾ ਸਾਧਿਆ ਗਿਆ ਗ੍ਰਹਿ ਮੰਤਰੀ ਜੀ ਦੇ ਉੱਤੇ, ਤੇ ਉਹਨੂੰ ਕਿਵੇਂ ਦੇਖਦੇ?
ਮੈਂ ਤੇ ਇਹੋ ਗੱਲ ਕਹਿ ਰਿਹਾ ਨਾ ਜੀ, ਇਹ ਆਪਣੀ ਜਿਹੜਾ ਸਾਡਾ ਪੰਜਾਬ ਦਾ ਸੀਐਮ ਹੈ, ਇਹ ਆਪਣੀ ਔਕਾਤ ਭੁੱਲ ਚੁੱਕਾ ਹੈ, ਇਹ ਆਪਣੇ ਆਪ ਨੂੰ ਭੁੱਲ ਚੁੱਕਾ ਹੈ, ਇਹ ਸ਼ਰਾਬ ਪੀ ਪੀ ਕੇ ਮੈਂਟਲ ਹੋ ਚੁੱਕਾ ਹੈ। ਮੈਂ ਤੇ ਇਹ ਗੱਲ ਕਵਾਂਗਾ, ਭਗਵੰਤ ਮਾਨ ਨੂੰ, ਕੇਜਰੀਵਾਲ ਨੂੰ ਵੀ ਜਲਦੀ ਤੋਂ ਜਲਦੀ ਇਹਨੂੰ ਉਤਾਰ ਦੇਣਾ ਚਾਹੀਦਾ ਹੈ। ਜਿਸ ਤਰੀਕੇ ਦੇ ਨਾਲ ਇਹ ਸ਼ਰਾਬ ਪੀ ਕੇ ਬਕਵਾਸ ਕਰਦਾ, ਜਿਸ ਤਰੀਕੇ ਦੇ ਨਾਲ ਇਹ ਬੋਲਦਾ ਹੈ, ਕਦੀ ਪੰਜਾਬ ਬਾਰੇ ਬੋਲਦਾ ਹੈ। ਅੱਜ ਦੇਖੋ, ਇਹਨੇ ਇੱਕ ਗੱਲ ਕਹੀ ਹੈ ਕਿ ਜਿਹੜੇ ਪੰਜਾਬ ਦੇ ਲੋਕ ਤੇ ਸਾਡੇ ਜਿਹੜੇ ਨੇ ਜੇਸੀਬੀ ਇਹਨਾਂ ਤੇ ਬੰਦਾ ਇਕੱਠਾ ਹੋ ਜਾਂਦਾ। ਉਹ ਵੀ ਤੂੰ ਪੰਜਾਬ ਦੇ ਲੋਕਾਂ ਨੂੰ ਵਿਹਲਾ ਸਮਝਣਾ ਹੈ? ਪੰਜਾਬ ਦੇ ਲੋਕਾਂ ਨੂੰ ਤੂੰ ਕੀ ਸਮਝਣਾ ਹੈ? ਜੇ ਤੈਨੂੰ ਬਾਹਰਲੇ ਦੇਸ਼ਾਂ ਦਾ ਨਾਂ ਨਹੀਂ ਪਤਾ, ਜੇ ਤੈਨੂੰ ਬਾਹਰ ਦੀਆਂ ਕੰਟਰੀਆਂ ਦੇ ਨਾਂ ਦਾ ਨਹੀਂ ਪਤਾ, ਤੇ ਉਹਦਾ ਗਿਆਨ ਲੈ ਲੈ, ਕੋਈ ਕਿਤਾਬਾਂ ਪੜ੍ਹ ਲੈ। ਤੂੰ ਮਜ਼ਾਕ ਉਡਾ ਰਿਹਾ ਇੱਕ ਪ੍ਰਧਾਨ ਮੰਤਰੀ ਦਾ, ਜਿਹਨੂੰ ਅੱਜ ਸਾਰਾ ਵਰਲਡ ਜਿਹੜਾ ਵੇ ਉਹ ਬੁਲਾ ਰਿਹਾ, ਸਾਰਾ ਵਰਲਡ ਉਹਨਾਂ ਨੂੰ ਯਾਦ ਕਰ ਰਿਹਾ। ਜਿਸ ਤਰੀਕੇ ਦੇ ਨਾਲ ਦੇਸ਼ ਦੀ ਤਰੱਕੀ ਹੋ ਰਹੀ ਹੈ, ਸਾਰਾ ਦੇਸ਼ ਦੇਖ ਰਿਹਾ, ਤੇ ਤੂੰ ਉਹਨਾਂ ਦਾ ਐਸੀ ਭਾਸ਼ਾ ਬੋਲ ਕੇ ਜਿਸ ਤਰੀਕੇ ਦੇ ਨਾਲ ਅਪਮਾਨ ਕਰ ਰਿਹਾ, ਇਹ ਕੋਈ ਵੀ ਪੰਜਾਬ ਦੇ ਲੋਕ ਜਾਂ ਦੇਸ਼ ਦੇ ਲੋਕ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ।
ਬਿਲਕੁਲ, ਕੀ ਲੱਗਦਾ ਕਿ ਪ੍ਰਧਾਨ ਮੰਤਰੀ ਬਾਰੇ ਇਦਾਂ ਦੇ ਸ਼ਬਦ ਯੂਜ਼ ਕਰਨੇ ਜਾਂ ਬੋਲਣਾ, ਟਿੱਪਣੀ ਚੱਕਣੀ ਕਿੰਨਾ ਕੁ ਸਹੀ?
ਬਿਲਕੁਲ, ਇਹ ਮੇਰੇ ਹਿਸਾਬ ਨਾਲ ਭਗਵੰਤ ਮਾਨ ਦੀ ਮਾੜੀ ਸੋਚ ਦੀ ਨਿਸ਼ਾਨੀ ਹੈ, ਕਿਉਂਕਿ ਭਗਵੰਤ ਸਿੰਘ ਮਾਨ ਸ਼ਾਇਦ ਇਹ ਭੁੱਲ ਚੁੱਕੇ ਨੇ ਕਿ ਉਹਨਾਂ ਨੇ ਜਿਹੜੀ ਟਿੱਪਣੀ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਬਾਰੇ ਕੀਤੀ ਹੈ, ਇਹ ਅਮਿਤ ਸ਼ਾਹ ਜੀ ਉਹੀ ਨੇ ਜਦੋਂ ਸਾਡੇ 2013-14 ਦੇ ਵਿੱਚ ਰਾਸ਼ਟਰੀ ਅਧਿਅਕਸ਼ ਚੁਣੇ ਗਏ ਤੇ ਸਾਡੀ ਭਾਰਤੀ ਜਨਤਾ ਪਾਰਟੀ ਪੂਰੇ ਵਿਸ਼ਵ ਦੀ ਇੱਕ ਨੰਬਰ ਦੀ ਪਾਰਟੀ ਬਣ ਕੇ ਉੱਭਰੀ ਸੀ, ਤੇ ਉਹੀ ਅਮਿਤ ਸ਼ਾਹ ਜੀ ਨੇ ਜਿਨ੍ਹਾਂ ਦੇ ਨਰਿੰਦਰ ਮੋਦੀ ਜੀ ਔਰ ਅਮਿਤ ਸ਼ਾਹ ਦੇ ਸਹਿਯੋਗ ਦੇ ਨਾਲ ਗੁਜਰਾਤ ਦੇ ਵਿੱਚ 7 ਵਾਰ ਇਹਨਾਂ ਨੇ ਸਰਕਾਰ ਅਸੀਂ ਲਗਾਤਾਰ ਬਣਾਈ ਹੈ ਇਹਨਾਂ ਦੇ। ਇਸ ਕਰਕੇ ਮੈਂ ਭਗਵੰਤ ਸਿੰਘ ਮਾਨ ਜੀ ਨੂੰ ਕਹਿਣਾ ਚਾਹੁੰਦਾ ਕਿ ਹੋਛੀ ਰਾਜਨੀਤੀ ਬੰਦ ਕਰ ਦਿੱਤੀ ਜਾਵੇ, ਕਿਉਂਕਿ ਤੁਸੀਂ ਉਹੀ ਕਹਿੰਦੇ ਹੋ ਜੋ ਤੁਹਾਡਾ ਦਿਮਾਗ ਨਹੀਂ ਕਹਿੰਦਾ, ਜੋ ਤੁਹਾਨੂੰ ਕੇਜਰੀਵਾਲ ਕਹਿੰਦਾ, ਤੁਹਾਡਾ ਆਕਾ ਕਹਿੰਦਾ। ਇਸ ਕਰਕੇ ਤੁਸੀਂ ਪੰਜਾਬ ਦੇ ਲੋਕਾਂ ਨਾਲ 3.5 ਸਾਲ ਪਹਿਲੇ ਬਹੁਤ ਵੱਡਾ ਖਿਲਵਾੜ ਕੀਤਾ, ਉਹਦਾ ਅੰਜਾਮ ਭੁਗਤਣ ਲਈ ਤਿਆਰ ਹੋ ਜਾਓ। ਆਉਣ ਵਾਲੇ ਜਿਹੜੇ 2027 ਦੇ ਵਿਧਾਨ ਸਭਾ ਚੋਣ ਨੇ, ਉਦੋਂ ਉਹਦੇ ਵਾਸਤੇ ਤੁਹਾਨੂੰ ਪੰਜਾਬ ਦੇ ਲੋਕ ਤੁਹਾਨੂੰ ਮੂੰਹ ਤੋੜ ਜਵਾਬ ਦੇਣਗੇ, ਤੇ ਜਿਹੜੀਆਂ 92 ਸੀਟਾਂ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਜਿਤਾਤੀਆਂ, ਇਹ ਤੁਹਾਨੂੰ ਉਹਦੀ ਪਾਚਨ ਸ਼ਕਤੀ ਤੁਹਾਡੇ ਕੋਲ ਹੋ ਨਹੀਂ ਰਹੀ, ਇਸ ਕਰਕੇ ਤੁਸੀਂ ਬੁਖਲਾ ਕੇ ਇਦਾਂ ਦੇ ਬਿਆਨ ਦੇ ਰਹੇ ਹੋ।
ਬਿਲਕੁਲ, ਸੋ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤਾਂ ਰਜਨੀਸ਼ ਧੀਮਾਨ ਜੀ ਜਿਹੜੇ ਦੇਖ ਸਕਦੇ ਹੋ, ਗੱਲਬਾਤ ਵੀ ਕਰ ਲੈਣੇ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਨੇਤਰਤਵ ਦੇ ਵਿੱਚ ਜਿਹੜਾ ਪੁਤਲਾ ਫੂਕਿਆ ਜਾਂਦਾ ਵਾ, ਉਸ ਤੋਂ ਬਾਅਦ ਇੱਕ ਪਾਸੇ ਟਿੱਪਣੀ ਜਿਹੜੀ ਕੀਤੀ ਜਾਂਦੀ, ਕੀ ਕਹਿਣਾ?
ਮੈਂ ਇਸ ਭੰਡ ਨੂੰ ਇਹੀ ਗੱਲ ਕਹਿਣੀ ਚਾਹੂੰਗਾ ਵੀ ਜਿਹੜਾ ਤੇਰਾ ਕਿੱਤਾ, ਤੂੰ ਉਹ ਕਿੱਤਾ ਛੱਡ ਕੇ ਦੂਜੇ ਕਿੱਤੇ 'ਚ ਆ ਗਿਆ ਔਰ ਪੰਜਾਬੀਆਂ ਦਾ, ਪੰਜਾਬ ਦਾ ਸਿਰ ਨੀਚਾ ਕਰ ਰਿਹਾ। ਦੇਸ਼ ਦਾ 140 ਕਰੋੜ ਲੋਕ ਫਖਰ ਮਹਿਸੂਸ ਕਰ ਰਹੇ ਨੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਤੇ, ਔਰ ਇਹ ਉਹਦੇ ਬਾਰੇ ਉਹ ਸ਼ਬਦ ਬੋਲ ਰਿਹਾ ਔਰ ਕਹਿ ਰਿਹਾ ਮੈਂ ਪੰਜਾਬ ਦੀ 3 ਕਰੋੜ ਜਨਤਾ ਨੂੰ ਰਿਪਰੈਜ਼ੈਂਟ ਕਰਦਾ, ਔਰ ਦੂਜੇ ਪਾਸੇ ਕਹਿ ਰਿਹਾ ਵੀ ਪੰਜਾਬ ਦੀ ਜਨਤਾ ਇੰਨੀ ਵਿਹਲੀ ਆ ਵੀ ਇੱਕ JCB machine ਨੂੰ ਇੰਨੇ ਬੰਦੇ ਇਕੱਠੇ ਹੋ ਜਾਂਦੇ ਨੇ ਜਿੰਨੇ ਲੋਕਾਂ ਦੇ ਦੇਸ਼ ਦੇ ਵਿੱਚ ਆਬਾਦੀ ਵਾਲੇ 'ਚ ਪ੍ਰਧਾਨ ਮੰਤਰੀ ਜਾ ਰਹੇ ਨੇ। ਇਹ ਦੇਸ਼ ਦੇ ਪੰਜਾਬ ਦੇ ਲੋਕਾਂ ਦਾ ਮਾਣ ਆ ਜਾਂ ਉਹਨਾਂ ਦਾ ਹਨਨ ਹੋ ਰਿਹਾ? ਇਹ ਭਗਵੰਤ ਮਾਨ ਜੀ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਸਵਾਲ ਪੁੱਛਣਾ ਚਾਹੁੰਦਾ ਵੀ ਤੂੰ ਪੰਜਾਬ ਦੀ ਜਨਤਾ ਨੂੰ ਸਮਝਿਆ ਕੀ ਆ? ਤੁਸੀਂ ਸਾਰੇ ਆਪਣੇ ਵਰਗੇ ਸਮਝਦੇ। ਅਰੇ ਤੁਸੀਂ ਉਸ ਹਾਊਸ ਦੀ ਮਰਿਆਦਾ ਨੂੰ ਕਾਇਮ ਨਹੀਂ ਰੱਖ ਪਾ ਰਹੇ, ਤੁਹਾਡੇ ਸਾਰੇ ਲੋਕ ਰਲੇ ਮਿਲੇ ਹੋ, ਤੁਸੀਂ ਬਾਕੀਆਂ ਦੀ ਅਨਪਾਰਲੀਮੈਂਟਰੀ ਭਾਸ਼ਾ ਦੇ ਵਿੱਚ 2 ਮਿੰਟ 'ਚ ਸਵਾਲ ਚੱਕਦੇ ਹੋ। ਮੈਂ ਇਹ ਸਵਾਲ ਕਰਦਾ ਵੀ ਜਿਹੜੀ ਭਾਸ਼ਾ ਉੱਥੇ ਭਗਵੰਤ ਮਾਨ ਜੀ ਵਰਤਦੇ ਨੇ, ਕੀ ਉਹ ਉਸ ਮਰਿਆਦਾ ਦਾ ਹਿੱਸਾ, ਉਹ ਹਾਊਸ ਦੀ ਕਾਰਵਾਈ ਦਾ ਹਿੱਸਾ? ਇਹਦੇ ਬਾਰੇ ਵੀ ਉਹਨਾਂ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ।
ਬਿਲਕੁਲ, ਅੱਜ ਲੁਧਿਆਣੇ ਦੇ ਵਿੱਚ ਪੁਤਲਾ ਫੂਕਿਆ ਗਿਆ। ਆਉਣ ਵਾਲੇ ਸਮੇਂ ਦੇ ਵਿੱਚ BJP ਦੀ ਜਿੱਦਾਂ ਪਹਿਲਾਂ ਦੀ ਗੱਲ ਕਰੀਏ ਤੇ ਲੈਂਡ ਪੂਲਿੰਗ ਪਾਲਿਸੀ ਬਾਰੇ ਵੀ ਉਹਨਾਂ ਵੱਲੋਂ ਜਿਹੜਾ ਤੁਹਾਡੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀਗਾ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ, ਤਾਂ ਉਸ ਤੋਂ ਬਾਅਦ ਹੁਣ ਇੱਕ ਵਾਰੀ ਟਿੱਪਣੀ ਆ ਗਈ, ਉਸ ਤੋਂ ਬਾਅਦ ਹੁਣ ਕੀ ਲੱਗਦਾ ਆਉਣ ਵਾਲੇ ਸਮੇਂ 'ਚ BJP ਕੀ ਕਰਨਾ?
ਇਹ ਰੋਸ਼ ਇਕੱਲਾ ਸਾਡਾ ਨਹੀਂ ਹੈ, ਇਹ ਰੋਸ਼ ਪੰਜਾਬ ਦੀ ਜਨਤਾ ਦਾ। ਚਾਹੇ ਲੈਂਡ ਪੂਲਿੰਗ ਨੂੰ ਲੈ ਲਓ, ਚਾਹੇ ਮਾਫੀਆ ਨੂੰ ਲੈ ਲਓ, ਚਾਹੇ ਗੁੰਡਾਗਰਦੀ ਨੂੰ ਲੈ ਲਓ। ਅੱਜ ਤੁਸੀਂ ਦੇਖੋ ਨਾ, ਲੁਧਿਆਣੇ ਵਰਗੇ ਸ਼ਹਿਰ 'ਚ ਰੋਜ਼ ਇੱਕ ਦੋ ਕਤਲ ਤੁਹਾਨੂੰ ਦੇਖਣ ਨੂੰ ਮਿਲਦੇ ਨੇ। ਤੁਸੀਂ ਜਿਸ ਢੰਗ ਦੇ ਨਾਲ ਥੋੜ੍ਹੇ ਦਿਨ ਪਹਿਲਾਂ ਇੱਕ ਕਤਲ ਹੋਇਆ ਇੱਕ ਵਪਾਰੀ ਦਾ, ਉਹਦਾ ਤੁਸੀਂ ਦੇਖ ਲਓ। ਇਹ ਹਰ ਚੀਜ਼ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰਦੇ ਨੇ। ਸੋ ਐਸੇ ਹਾਲਾਤਾਂ ਦੇ ਵਿੱਚ ਜਨਤਾ ਦੀ ਆਵਾਜ਼ ਆ, ਜਨਤਾ ਤਰਾਹੀ ਤਰਾਹੀ ਕਰ ਰਹੀ ਆ, ਤੁਹਾਡੇ ਤੋਂ ਉਹਨਾਂ ਦੇ ਜਵਾਬ ਦਿੱਤੇ ਨਹੀਂ ਜਾ ਰਹੇ, ਔਰ ਤੁਸੀਂ ਇੱਕ ਦਿਨ ਦਾ ਸੈਸ਼ਨ ਮਿਲਾ ਕੇ ਜਿਵੇਂ ਕਹਿੰਦੇ ਨੇ ਵੀ ਕੋਈ ਮੇਲਾ ਸੀ ਖਾੜਾ ਲਾ ਕੇ ਬੈਠੇ ਆ, ਇਹਨਾਂ ਨੂੰ ਖਾੜੇ ਲਾਉਣ ਦੀ ਆਦਤ ਬਣ ਗਈ ਆ ਵੀ ਉੱਥੇ ਲੋਕਾਂ ਦਾ ਹਾ ਹਾ ਵਾਹ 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 ਫੁੱਟੀ ਲੱਤੀ, ਆਪਣੇ ਕੋਲ ਆਪਣੇ ਮਾਈਕ ਚਾਲੂ ਆ, ਆਪੋਜੀਸ਼ਨ ਦੇ ਮਾਈਕ ਬੰਦ ਕਰਤੇ ਤੇ ਉਹ ਆਪਣੀਆਂ ਗੱਲਾਂ ਲੋਕਾਂ ਨੂੰ ਸੁਣਾਉਂਦੇ ਨੇ। ਸੋ ਐਦਾਂ ਹਾਊਸ ਨਹੀਂ ਚੱਲਦੇ, ਐਦਾਂ ਸੰਸਦ ਮਰਿਆਦਾ ਨਹੀਂ ਚੱਲਦੀਆਂ। ਇਹ ਪੰਜਾਬ ਦਾ, ਪੰਜਾਬ ਦੀ ਜਨਤਾ ਦਾ ਹਨਨ ਹੋ ਰਿਹਾ।
ਬਿਲਕੁਲ, 2027 ਕਿਵੇਂ ਦੇਖਦੇ ਹੋ ਆਉਣ ਵਾਲੇ ਸਮੇਂ?
ਇਹ ਜਿਹੜਾ ਅੱਜ ਦਾ ਜਵਾਬ ਆ ਨਾ, ਇਹ 2027 ਦੇ ਵਿੱਚ ਲੋਕਾਂ ਨੂੰ ਇਹ ਤੋਂ ਜ਼ਿਆਦਾ ਗੰਭੀਰ ਸਵਾਲ ਇਹਨਾਂ ਦਾ ਜਵਾਬ ਮਿਲੂਗਾ। ਨਾ ਇਹਨਾਂ ਨੂੰ ਲੁਕਣ ਨੂੰ, ਨਾ ਭੱਜਣ ਨੂੰ, ਨਾ ਛਿਪਣ ਨੂੰ ਇਹਨਾਂ ਨੂੰ ਰਾਹ ਨਹੀਂ ਮਿਲਣਾ।
ਬਿਲਕੁਲ, ਸੋ ਦੱਸਦੇ ਕਿ BJP ਜਿਹੜੇ ਸੀਨੀਅਰ ਆਗੂ ਸੀਗੇ ਉਹਨਾਂ ਵੱਲੋਂ ਜਿਹੜਾ ਦੇਖ ਸਕਦੇ ਹੋ ਕਿ ਅੱਜ ਜਿਹੜੀ ਗੱਲ ਆਖੀ ਜਾ ਰਹੀ ਹੈ ਤਾਂ ਇੱਕ ਪਾਸੇ ਪੁਤਲਾ ਵੀ ਜਿਹੜਾ ਫੂਕਿਆ ਗਿਆ। ਤਾਂ ਦੱਸਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜੀ ਟਿੱਪਣੀ ਕੀਤੀ ਗਈ ਤਾਂ ਉਸ ਤੋਂ ਬਾਅਦ BJP ਆਗੂਆਂ ਵੱਲੋਂ ਪੁਤਲਾ ਫੂਕਿਆ ਜਾ ਰਿਹਾ, ਤਾਂ ਉਹਨਾਂ ਨੇ 2027 ਨੂੰ ਵੀ ਜਿਹੜਾ ਚੈਲੰਜ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ 2027 ਲੋਕ ਤੈਅ ਕਰਨਗੇ। ਪਰ ਕਿਤੇ ਨਾ ਕਿਤੇ ਲੱਗਦਾ ਹੈ ਕਿ ਆਉਣ ਵਾਲਾ ਸਮਾਂ ਕੀ ਹੋਊਗਾ ਉਹ ਤੁਹਾਡੇ ਸਾਹਮਣੇ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਕੀ ਕੁਝ ਦੇਖਣ ਨੂੰ ਮਿਲਦਾ ਪੰਜਾਬ ਦੇ ਵਿੱਚ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।